ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਅੱਜ Punjab ਭਰ ਦੇ ਵਿੱਚ ਕਿਸਾਨਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ ਔਰ ਉਸ ਨੂੰ ਲੈ ਕੇ ਅੱਜ ਹਾਈਵੇ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ। ਤੜਕੇ ਦਾ ਟਾਈਮ ਹੈ, ਬਿਲਕੁਲ ਹੁਣ ਤੱਕ ਦੀ ਗੱਲ ਕਰੀਏ ਤਾਂ ਕਰੀਬ 8:15 ਦਾ ਜਿਹੜਾ ਸਮਾਂ ਹੈਗਾ ਹੁਣ ਹੈਗਾ ਔਰ ਇਸ ਸਮੇਂ ਮੈਂ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਹੁਣ ਅੱਗੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਢਿਲਵਾਂ ਟੋਲ ਪਲਾਜ਼ਾ ਤੋਂ ਦਿਖਾਉਣੀਆਂ ਸ਼ੁਰੂ ਕਰਾਂਗੇ ਔਰ ਹਾਈਵੇ ਤੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਜਾਂ ਫਿਰ ਕਿੱਥੇ ਹੋਰ ਨਾਕੇਬੰਦੀ ਜਿਹੜੀ ਹੈਗੀ ਆ ਹੁਣ 8:15 ਵਜੇ ਤੱਕ, ਕਰੀਬ 8:15 ਵਜੇ ਤੱਕ ਜਿਹੜੀ ਹੈਗੀ ਆ ਹੋ ਚੁੱਕੀ ਆ, ਉਹ ਦੇਖਦੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ ਇਹ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੀਆਂ ਨੇ ਔਰ ਇਹ ਢਿਲਵਾਂ ਟੋਲ ਪਲਾਜ਼ਾ ਹੈਗਾ, ਜਿੱਥੇ ਕਿ ਹੁਣ ਕਹਿ ਸਕਦੇ ਹਾਂ ਕਿ ਬਿਲਕੁਲ ਬਹੁਤ ਘੱਟ ਵਹੀਕਲ, ਕਹਿ ਸਕਦੇ ਹਾਂ ਗਿਣੇ ਚੁਣੇ ਵਹੀਕਲ ਜਿਵੇਂ ਕਿ ਇੱਥੇ ਜਿਹੜੇ ਮੌਜੂਦ ਦਿਖਾਈ ਦੇ ਰਹੇ ਨੇ। ਔਰ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਫੋਰਸ ਜਿਹੜੀ ਹੈਗੀ ਆ ਉਹ ਵੀ ਇੱਥੇ ਮੌਜੂਦ ਹੈ, ਸਿਵਲ ਦੀਆਂ ਗੱਡੀਆਂ ਵੀ ਨੇ ਔਰ ਡੀਐਸਪੀ ਭੁਲੱਥ ਦੀ ਗੱਡੀ ਜਿਹੜੀ ਹੈਗੀ ਆ ਉਹ ਵੀ ਇੱਥੇ ਲੱਗੀ ਹੋਈ ਨਜ਼ਰ ਆ ਰਹੀ ਹੈ। ਔਰ ਅਕਸਰ ਜਿਹੜਾ ਇਹ ਟੋਲ ਪਲਾਜ਼ਾ ਹੈਗਾ, ਇਸ ਟੋਲ ਪਲਾਜ਼ੇ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਮੌਜੂਦ ਰਹਿੰਦਾ ਹੈ। ਅਕਸਰ ਤੁਸੀਂ ਦੇਖਿਆ ਹੋਊਗਾ ਕਿ ਕਾਫੀ ਸਾਰ ਜਿਹੜੀ ਟ੍ਰੈਫਿਕ ਸਮੱਸਿਆ ਹੈਗੀ ਆ ਉਹ ਦੇਖਣ ਨੂੰ ਮਿਲਦੀ, ਲੰਬੀਆਂ ਕਤਾਰਾਂ ਜਿਹੜੀਆਂ ਇਸ ਟੋਲ ਪਲਾਜ਼ੇ ਤੇ ਹੁੰਦੀਆਂ। ਲੇਕਿਨ ਹੁਣ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਕਿੰਨਾ ਕੁ ਜਿਹੜਾ ਹੈਗਾ ਅੱਜ ਇਸ ਬੰਦ ਦੀ ਕਾਲ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਅੱਜ ਦਾ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਉਸ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਕੀ ਕੀ ਕਹਿ ਸਕਦੇ ਹਾਂ ਕਿ ਆਪਣੇ ਕੰਮਾਂ ਕਾਜਾਂ ਨੂੰ ਜਾ ਰਹੇ ਨੇ ਜਾਂ ਫਿਰ ਹਾਲਾਤ ਜਿਹੜੇ ਨੇ ਉਹ ਹਾਈਵੇ ਤੇ ਕਿਸ ਤਰ੍ਹਾਂ ਦੇ ਨੇ। ਔਰ ਕੁਛ ਇੱਕ ਐਮਰਜੈਂਸੀ ਵਾਲੇ ਵਾਹਨ ਹੀ ਜਿਹੜੇ ਹੈਗੇ, ਆਪਾਂ ਜਿਵੇਂ ਦੇਖ ਰਹੇ ਹਾਂ ਹੁਣ ਕਿ ਸ਼ਾਇਦ ਉਹੋ ਹੀ ਨੇ ਜਿਹੜੇ ਲੋਕ ਐਮਰਜੈਂਸੀ ਕੰਮਾਂ ਦੇ ਲਈ ਜਿਨ੍ਹਾਂ ਨੇ ਜਾਣਾ ਸੀਗਾ ਜਾਂ ਫਿਰ ਪਹਿਲਾਂ ਤੋਂ ਪ੍ਰੋਗਰਾਮ ਜਿਹੜੇ ਉਲੀਕੇ ਗਏ ਸਨ, ਉਸ ਦੇ ਤਹਿਤ ਜਿਹੜਾ ਹੈਗਾ ਇਹ ਅੱਜ ਦਾ ਜਿਹੜਾ ਹੈਗਾ ਹਲਕਾ ਟ੍ਰੈਫਿਕ, ਬਿਲਕੁਲ ਨਾਮਾਤਰ ਟ੍ਰੈਫਿਕ ਜਿਹੜਾ ਹੈਗਾ ਉਹ ਹਾਈਵੇ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈਗਾ। ਅੱਗੇ ਜਿਹੜੀਆਂ ਤਸਵੀਰਾਂ ਹੈਗੀਆਂ ਜਾ ਕੇ ਤੁਹਾਡੇ ਨਾਲ ਬਿਆਸ ਦੇ ਨਜ਼ਦੀਕ ਹੈ ਜਾਂ ਫਿਰ ਹੋਰ ਕਿਸੇ ਪੁਆਇੰਟ ਦੇ ਉੱਤੇ ਜੇਕਰ ਕੋਈ ਪ੍ਰਦਰਸ਼ਨ ਜਿਹੜਾ ਹੈਗਾ ਵਾ ਜਾਂ ਫਿਰ ਕੋਈ ਧਰਨਾ ਹੈਗਾ ਅੱਜ ਦਾ, ਕਿਉਂਕਿ ਜਿਹੜੇ ਜਿਹੜੇ ਪੁਆਇੰਟ ਕੱਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੇ ਜਿਹੜੇ ਸੀਨੀਅਰ ਜਾਂ ਦੋਨੋਂ ਫੋਰਮਾਂ ਦੇ ਆਪਾਂ ਨੇਤਾ ਕਹਿ ਦਈਏ ਕਿ ਸਰਵਣ ਸਿੰਘ ਪੰਧੇਰ ਵੱਲੋਂ ਜਿਹੜਾ ਸੀਗਾ ਉਹ ਇੱਕ ਲਿਸਟ ਜਿਹੜੀ ਹੈਗੀ ਉਹ ਵੀ ਦਿੱਤੀ ਗਈ ਸੀਗੀ। ਉਸ ਦੇ ਵਿੱਚ Punjab ਭਰ ਦੇ ਵਿੱਚ ਕਿਸ ਕਿਸ ਜਗ੍ਹਾ ਦੇ ਉੱਤੇ ਜਿਹੜੇ ਪੁਆਇੰਟ ਰਹਿਣਗੇ ਜਿੱਥੇ ਕਿ ਕਿਸਾਨਾਂ ਵੱਲੋਂ ਕਹਿ ਸਕਦੇ ਹਾਂ ਕਿ ਮੋਰਚਾ ਲਗਾਇਆ ਜਾਵੇਗਾ, ਧਰਨਾ ਲਗਾਇਆ ਜਾਵੇਗਾ, ਭਾਵ ਕਿ ਧਰਨਾ ਲਗਾਇਆ ਜਾਵੇਗਾ। ਔਰ ਅੱਜ ਦੇ ਜਿਹੜੀ ਬੰਦ ਦੀ ਕਾਲ ਸੀਗੀ, 30 ਦਸੰਬਰ ਨੂੰ Punjab ਬੰਦ ਦੀ ਜੋ ਕਾਲ ਸੀਗੀ, ਉਸ ਨੂੰ ਲੈ ਕੇ ਉਸ ਨੂੰ ਸਫਲ ਬਣਾਉਣ ਦੇ ਲਈ ਕਿਸਾਨ ਬੀਤੇ ਦਿਨਾਂ ਤੋਂ ਕਹਿ ਸਕਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਸਨ ਔਰ ਦੱਸ ਰਹੇ ਸਨ ਕਿ ਅੱਜ ਜਿਹੜਾ ਹੈਗਾ 30 ਦਸੰਬਰ ਨੂੰ ਜਿਹੜਾ ਹੈਗਾ ਉਹ Punjab ਬੰਦ ਕੀਤਾ ਜਾਵੇਗਾ, ਕੀ ਕਾਰਨ ਹੈਗੇ ਆ, ਕਿਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਅੱਜ ਦਾ ਇਹ ਫੈਸਲਾ ਕਿਸਾਨਾਂ ਵੱਲੋਂ ਪਹਿਲਾਂ ਲਿਆ ਜਾ ਚੁੱਕਾ ਹੈ। ਔਰ ਅੱਜ ਦੀ ਇਸ ਕਾਲ ਨੂੰ ਸਫਲ ਕਰਨ ਦੇ ਲਈ ਉਹਨਾਂ ਵੱਲੋਂ ਪਹਿਲਾਂ ਤਾਂ ਜਿਹੜੇ ਅਗਾਊਂ ਪ੍ਰਬੰਧ ਸੀਗੇ ਜਾਂ ਜਾਗਰੂਕਤਾ ਅਭਿਆਨ ਸੀਗੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚਲਾਏ ਗਏ ਹੈਗੇ। ਔਰ ਉਸ ਤੋਂ ਬਾਅਦ 'ਚ ਦੀ ਜੇਕਰ ਗੱਲ ਕਰਾਂਗੇ ਤਾਂ ਇਸ ਦੇ ਵਿੱਚ ਨਾਲ ਹੀ ਕਿਸਾਨਾਂ ਵੱਲੋਂ ਅੱਜ ਦੇ ਇਸ ਬੰਦ ਨੂੰ ਸਫਲ ਬਣਾਉਣ ਦੇ ਲਈ ਬਕਾਇਦਾ ਆਪਣੇ ਜਿਹੜੇ ਕਹਿ ਸਕਦੇ ਹਾਂ ਕਿ ਕਿਸਾਨ ਨੇਤਾ ਹੈਗੇ ਆ, ਕਿਸਾਨ ਵਰਕਰ ਹੈਗੇ ਆ, ਕਿਸਾਨ ਆਗੂ ਹੈਗੇ ਆ, ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਸ ਦੇ ਵਿੱਚ ਕੀ ਕੀ ਜਾਂ ਫਿਰ ਕਿੰਨਾ ਕਿੰਨਾ ਵਾਹਨਾਂ ਨੂੰ ਛੋਟ ਜਿਹੜੀ ਹੈਗੀ ਉਹ ਦਿੱਤੀ ਜਾ ਸਕਦੀ, ਉਸ ਦੇ ਬਾਰੇ ਵੀ ਜਾਣਕਾਰੀ ਜਿਹੜੀ ਸੀਗੀ ਉਹ ਦਿੱਤੀ ਗਈ ਸੀ। ਤਸਵੀਰਾਂ ਜਿਹੜੀਆਂ ਨੇ ਇਹ ਦਰਿਆ ਬਿਆਸ ਪੁਲ ਦੀਆਂ। ਅਕਸਰ ਇਸ ਜਗ੍ਹਾ ਦੇ ਉੱਤੇ ਵੀ ਕਾਫੀ ਜਿਹੜਾ ਹੈਗਾ ਟ੍ਰੈਫਿਕ ਆਮ ਤੌਰ ਦੇ ਉੱਤੇ ਦੇਖਣ ਨੂੰ ਮਿਲਦਾ ਹੈਗਾ, ਲੇਕਿਨ ਹੁਣ ਦੇ ਜਿਸ ਤਰ੍ਹਾਂ ਦੇ ਕਹਿ ਸਕਦੇ ਹਾਂ ਕਿ ਟ੍ਰੈਫਿਕ ਦੇ ਹਾਲਾਤ ਤੁਹਾਨੂੰ ਇਸ ਰੋਡ ਦੇ ਵਿੱਚ ਹੁਣ ਦਿਖਾਏ ਹੈਗੇ ਆ, ਤਾਂ ਉਸ ਦੇ ਅਨੁਸਾਰ ਜਿਹੜਾ ਹੈਗਾ ਕਾਫੀ ਕਹਿ ਸਕਦੇ ਹਾਂ ਕਿ ਨਾ ਮਾਤਰ ਹੀ ਬਿਲਕੁਲ ਟ੍ਰੈਫਿਕ ਜਿਹੜਾ ਹੈਗਾ ਉਹ ਇੱਥੇ ਦੇਖਣ ਨੂੰ ਮਿਲਿਆ ਹੈਗਾ। ਬਿਲਕੁਲ ਕਾਫੀ ਸ਼ਾਂਤ ਜਿਹੜਾ ਹੈਗਾ ਇਹ ਸਾਰੇ ਦਾ ਸਾਰਾ ਏਰੀਆ ਅੱਜ ਸੁੰਨਸਾਨ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲ ਰਹੀ ਆ। ਤਾਂ ਇਸ ਦੇ ਅੱਗੇ ਜਾ ਕੇ ਹੁਣ ਜਿਹੜੀਆਂ ਤਸਵੀਰਾਂ ਹੋਣਗੀਆਂ ਉਹ ਤੁਹਾਡੇ ਨਾਲ ਬਾਬਾ ਬਕਾਲਾ ਦੀਆਂ, ਬਾਬਾ ਬਕਾਲਾ ਮੋੜ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਸਾਂਝੀਆਂ ਕਰਾਂਗੇ ਔਰ ਉਸ ਦੇ ਵਿੱਚ ਦੇਖਾਂਗੇ ਕਿ ਇੱਥੇ ਕਿਸ ਤਰ੍ਹਾਂ ਦਾ ਜਿਹੜੇ ਹੈਗੇ ਆ, ਕਿਉਂਕਿ Beas railway station ਦੇ ਉੱਤੇ ਵੀ ਕਿਸਾਨਾਂ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਉਸ ਦੀ ਕਾਲ ਹੈਗੀ ਹੈ। ਨਿਰੰਜਨਪੁਰ ਪੁਆਇੰਟ ਜਿਹੜਾ ਹੈਗਾ ਉਸ ਜਗ੍ਹਾ ਤੇ ਹੈਗੀ, ਕਿਉਂਕਿ ਉਹ ਚੁਣਿੰਦਾ ਸਥਾਨ ਨੇ ਜਿੱਥੇ ਕਿ ਕਿਸਾਨਾਂ ਵੱਲੋਂ ਨਾਕੇ ਜਿਹੜੇ ਨੇ ਉਹ ਲਗਾਏ ਜਾਣਗੇ ਔਰ ਉਸ ਨੂੰ ਲੈ ਕੇ ਤਾਂ ਕਿ ਜਿਹੜੇ ਕੋਈ ਟ੍ਰੈਫਿਕ ਦੀ ਜਿਵੇਂ ਅੱਜ ਬੰਦ ਦੀ ਕਾਲ ਹੈਗੀ ਆ, ਤਾਂ ਉਸ ਦੇ ਅਨੁਸਾਰ ਟ੍ਰੈਫਿਕ ਵੀ ਜਿਹੜਾ ਹੈਗਾ ਕਿਵੇਂ ਦਾ ਵਾ, ਮੈਨੇਜ ਕਿਵੇਂ ਕਰੀਏ, ਤਾਂ ਉਸ ਨੂੰ ਲੈ ਕੇ ਅੱਜ ਦੇਖ ਸਕਦੇ ਬਿਲਕੁਲ ਸੜਕਾਂ ਸੁੰਨਸਾਨ ਨੇ, ਕਿਉਂਕਿ ਸਵੇਰ ਦੇ ਵੇਲੇ ਇਹਨਾਂ ਸੜਕਾਂ ਦੇ ਉੱਤੇ ਵੱਡਾ ਜਾਮ ਜਿਹੜਾ ਹੈਗਾ ਜਾਂ ਵੱਡਾ ਟ੍ਰੈਫਿਕ ਉਹ ਦੇਖਣ ਨੂੰ ਮਿਲਿਆ। ਸਾਈਡ ਦੀ ਦੁਕਾਨਾਂ ਦੀ ਗੱਲ ਕਰਾਂ ਤਾਂ ਬਾਜ਼ਾਰ ਜਿਹੜੇ ਹੈਗੇ ਉਹ ਵੀ ਮੁਕੰਮਲ ਅੱਜ ਬੰਦ ਦਿਖਾਈ ਦੇ ਰਹੇ ਨੇ। ਔਰ ਫਿਲਹਾਲ ਹੁਣ ਦਿਨ ਚੜ੍ਹਦੇ ਸਾਰ ਕਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਉਹ ਵੀ ਦੇਖਾਂਗੇ ਔਰ ਅੱਗੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਇਹਨਾਂ ਤਸਵੀਰਾਂ ਦੇ ਨਾਲ ਨਾਲ ਅਗਲੀ ਜਾਣਕਾਰੀ ਜਿਹੜੀ ਹੈਗੀ ਆ ਉਹ ਵੀ ਬਾਬਾ ਬਕਾਲਾ ਤੇ ਹੋਰ ਜਿਹੜੇ ਨਜ਼ਦੀਕੀ ਖੇਤਰ ਹੈਗੇ ਆ ਉੱਥੋਂ ਦੀ ਸਾਂਝੀ ਕਰਾਂਗੇ। ਲੇਕਿਨ ਇੱਕ ਤਸਵੀਰਾਂ ਇਹ ਵੀ, ਇਹ ਬਿਆਸ ਦਾ ਆਰਜੀ ਬੱਸ ਅੱਡਾ ਹੈ, ਜਿੱਥੋਂ ਕਿ ਅੰਮ੍ਰਿਤਸਰ ਦੇ ਲਈ ਕਈ ਲੋਕ ਬੱਸਾਂ ਲੈਂਦੇ ਨੇ। ਹਾਲਾਂਕਿ ਇਹ ਹਾਈਵੇ ਦਾ ਪੁਆਇੰਟ ਹੈਗਾ ਔਰ ਇਸ ਤੋਂ ਨੇੜੇ ਸੰਪਰਕ ਸੜਕ ਜਿਹੜੀ ਹੇਠਾਂ ਹੈਗੀ ਉੱਥੇ ਵੀ ਲੋਕ ਜਿਹੜੇ ਨੇ ਉਹ ਬੱਸ ਲੈਂਦੇ ਨੇ। ਲੇਕਿਨ ਦੋਨੋਂ ਤਰਫ ਜੇਕਰ ਗੱਲ ਕਰਾਂ ਤਾਂ ਇੱਥੇ ਸਵਾਰੀਆਂ ਜਿਹੜੀਆਂ ਉਹ ਮੌਜੂਦ ਦਿਖਾਈ ਦੇ ਰਹੀਆਂ, ਕਿਉਂਕਿ ਲੋਕਾਂ ਨੂੰ ਜੋ ਕੰਮ ਸੀਗੇ, ਜੋ ਕਿਤੇ ਨਾ ਕਿਤੇ ਜ਼ਰੂਰੀ ਰੁਝੇਵੇਂ ਸੀਗੇ, ਜਿੱਥੇ ਪਹਿਲਾਂ ਉਲੀਕੇ ਗਏ ਪ੍ਰੋਗਰਾਮ ਸੀਗੇ, ਤਾਂ ਉੱਥੇ ਜਾਣ ਦਾ ਉਹਨਾਂ ਦਾ ਅੱਜ ਦਾ ਬਿਲਕੁਲ ਪਹਿਲਾਂ ਹੀ ਉਲੀਕਿਆ ਹੋਇਆ ਪ੍ਰੋਗਰਾਮ ਸੀ। ਸੋ ਅਗਲੀਆਂ ਤਸਵੀਰਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਜਿਹੜੀਆਂ ਹੈਗੀਆਂ ਵਾ ਕਿਸ ਤਰ੍ਹਾਂ ਦੀਆਂ ਅਪਡੇਸ਼ਨ ਹੈਗੀਆਂ, ਜਾਣਕਾਰੀਆਂ ਹੈਗੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਜਿਹੜੀ Punjab ਬੰਦ ਦੀ ਕਾਲ ਹੈਗੀ ਹੈ ਔਰ ਉਸ ਦਾ ਅਸਰ ਹੁਣ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਤੇ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਾਫੀ ਸਾਰੀਆਂ ਟ੍ਰੇਨਾਂ ਜਿਹੜੀਆਂ ਨੇ ਉਹ ਰੱਦ ਹੋਈਆਂ ਨੇ ਔਰ ਸ਼ਾਮ 4 ਵਜੇ ਤੱਕ ਦਾ ਜਿਹੜਾ ਹੈਗਾ Punjab ਬੰਦ ਅੱਜ ਦਾ ਪ੍ਰੋਗਰਾਮ ਜੋ ਹੈ ਕਿਸਾਨਾਂ ਵੱਲੋਂ ਉਲੀਕਿਆ ਗਿਆ ਔਰ ਉਸ ਦੇ ਤਹਿਤ ਜਿਹੜਾ ਹੈਗਾ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਵੀ ਜਿਹੜਾ ਹੈਗਾ ਸੰਨਾਟਾ ਛਾਇਆ ਹੋਇਆ ਦਿਖਾਈ ਦੇ ਰਿਹਾ। ਔਰ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਜਿਹੜਾ ਹੈਗਾ ਬਿਲਕੁਲ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਾਂ ਫਿਰ ਜਿਵੇਂ ਅੱਜ ਬੰਦ ਦੀ ਕਾਲ ਹੈਗੀ ਸੀਗੀ, ਤਾਂ ਲੋਕਾਂ ਵੱਲੋਂ ਪਹਿਲਾਂ ਹੀ ਜੇਕਰ ਕੋਈ ਸਫ਼ਰ ਦਾ ਪ੍ਰੋਗਰਾਮ ਸੀਗਾ ਤਾਂ ਉਸ ਨੂੰ ਰੱਦ ਕੀਤਾ ਗਿਆ ਜਾਂ ਫਿਰ ਉਹ ਅਗਾਊਂ ਤੌਰ ਦੇ ਉੱਤੇ ਆਪਣੇ ਸਫ਼ਰ ਦੇ ਲਈ ਰਵਾਨਾ ਹੋ ਗਏ। ਤਾਂ ਅਜਿਹੇ ਹੀ ਕੁਝ ਹਾਲਾਤ ਬਣੇ ਹੋਏ ਇੱਥੇ ਦਿਖਾਈ ਦੇ ਰਹੇ ਨੇ ਔਰ ਇਹ ਤਸਵੀਰਾਂ ਨੇ Beas railway station ਦੀਆਂ। ਸੋ ਅੱਜ Punjab ਬੰਦ ਦੇ ਕਹਿ ਸਕਦੇ ਹਾਂ ਕਿ ਸੱਦੇ ਦੇ ਉੱਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੈਗੇ ਇੱਥੇ ਜਾਂ ਕਿਸ ਤਰ੍ਹਾਂ ਦੀ ਕਾਲ ਜਿਹੜੀ ਹੈਗੀ ਆ ਉਹ ਰਹਿੰਦੀ ਹੈ, ਕਿਸਾਨਾਂ ਦੀ ਸਫਲ ਕਾਲ ਜਿਹੜੀ ਹੈਗੀ ਆ ਫਿਲਹਾਲ ਹੁਣ ਤੱਕ ਦੇਖਣ ਨੂੰ ਮਿਲ ਰਹੀ ਹੈ ਔਰ ਸ਼ਾਮ ਤੱਕ ਕਿਸ ਤਰ੍ਹਾਂ ਦੇ ਵੱਖ-ਵੱਖ ਤਸਵੀਰਾਂ ਜਿਹੜੀਆਂ ਹੈਗੀਆਂ Punjab ਭਰ ਤੋਂ ਦੇਖਣ ਨੂੰ ਮਿਲਦੀਆਂ, ਉਸ ਦੇ ਉੱਤੇ ਵੀ ਜਿਹੜਾ ਹੈਗਾ ਬਿਲਕੁਲ ਸਾਡੇ ਵੱਲੋਂ ਲਗਾਤਾਰ ਕਵਰੇਜ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਹੋਰ ਖਬਰ ਦੇ ਲਈ, ਹੋਰ ਜਾਣਕਾਰੀਆਂ ਦੇ ਲਈ ਜੁੜੇ ਰਹੋ ਸਾਡੇ ਪੇਜ ਦੇ ਨਾਲ। ਧੰਨਵਾਦ।